ਬਾਈ ਜ਼ੋਰ ਹਰ ਟੂਰਨਾਮੈਂਟ ਤੇ ਮਾਰੀਦਾ, ਜੋ ਤੁਹਾਨੂੰ ਪਤਾ ਪਰਮਾਤਮਾ ਦੀ ਮਿਹਰ ਹੋਵੇ ਉਹਦੀ ਨਿਕਲ ਆਉਂਦਾ ਬੈਸਟ। ਤੇ ਟੀਮ ਸਾਡੀ ਅੱਜ ਦੂਜੀ ਵਾਰ ਫਸਟ ਬਣੀ ਆ ਤੇ ਬਹੁਤ ਵਧੀਆ ਹੋਇਆ ਤੇ ਸੱਟ ਪੇਟ ਤੋਂ ਪਲੇਅਰਾਂ ਦੇ ਬਚਾ ਰਿਹਾ। ਇਹ ਅਰਦਾਸ ਕਰੀਦੀ ਆ ਬਾਈ ਕਿਸੇ ਪਲੇਅਰ ਦੇ ਸੱਟ ਨਾ ਵੱਜੇ ਤੇ ਪਰਮਾਤਮਾ ਦੀ ਮਿਹਰ ਆ ਬਾਈ। ਤੇ ਤਿਲਕਣ ਕਰਕੇ ਥੋੜਾ ਬਾਈ ਬਚਾ ਕੇ ਖੇਡਣਾ ਪੈਂਦਾ, ਕਿਉਂਕਿ ਤੁਹਾਨੂੰ ਪਤਾ ਮਾੜਾ ਮੋਟਾ ਸਲਿੱਪਰੀ ਕਰਕੇ ਇੰਜਰੀ ਦਾ ਜ਼ਿਆਦਾ ਖਤਰਾ ਰਹਿੰਦਾ ਤੇ ਉਹ ਸਹੀ ਰਿਹਾ ਬਾਈ। ਬਾਬੇ ਵਜਨ ਦਾ ਬਾਈ ਫਾਇਦਾ ਹੁੰਦਾ ਜੀ।
ਹਾਂਜੀ।
ਕਿਉਂਕਿ ਸਲਿੱਪਰੀ ਥੋੜਾ ਭਾਰੇ ਬੰਦੇ ਜ਼ਿਆਦਾ ਕਾਮਯਾਬ ਰਹਿੰਦੇ ਨੇ।
ਕੀ ਹੁੰਦਾ ਇਹ ਵੀਹ ਹਾਂਜੀ।
ਪੰਜ ਵੀਹ ਦਾ ਮੈਚ ਹਲਕੇ ਬੰਦਿਆਂ ਦੇ ਪੈਰ ਲੀਕ ਨਿਕਲ ਜਾਂਦੀ ਆ।
ਹਾਂਜੀ।
ਤੇ ਹੁਣ ਤੁਸੀਂ ਦੇਖਿਆ ਹੀ ਆ ਕਿੰਨਾ ਜ਼ੋਰ ਲੱਗਿਆ ਤੇ ਪੂਰਾ ਪਹਿਲਾਂ ਅਸੀਂ ਜਿੱਤਦੇ ਸੀ ਜ਼ਿਆਦਾ ਪੁਆਇੰਟਾਂ ਤੇ, ਐਂਡ ਤੇ ਆ ਕੇ ਉਹਨਾਂ ਨੇ ਜ਼ੋਰ ਮਾਰਿਆ ਤੇ ਤਾਂ ਵੀ ਇੱਕ ਅੱਧੇ ਪੁਆਇੰਟ ਤੇ ਹੀ ਜਿੱਤੇ ਆ।
ਇੱਕ ਲੱਖ।
Thank you ਭਾਈ।
ਕਹੋਗੇ ਤਜਰਬਾ ਕੰਮ ਆਇਆ?
ਤਜਰਬਾ ਭਾਜੀ ਹਾਂਜੀ ਕੰਮ ਆਇਆ ਤੇ ਨਾਲ ਗੁਰਪ੍ਰੀਤ ਸੀਗਾ ਤੇ ਹੌਸਲੇ ਨਾਲ ਭਾਜੀ ਹੁੰਦਾ ਜੀ।
ਕਿਹਨੂੰ ਸਮਰਪਿਤ ਕਰਦੇ ਹੋ ਇਹ ਟਰੋਫੀ?
ਇਹ ਟਰੋਫੀ ਭਾਈ ਆਪਣੇ ਫੈਮਿਲੀ ਨੂੰ ਤੇ ਵਾਈਫ ਨੂੰ ਜਿਹਨਾਂ ਸਪੋਰਟ ਕਰਦੇ ਨੇ, ਮੰਮੀ ਡੈਡੀ ਨੇ।
ਤੇ ਜਿਹੜਾ ਕੱਪ ਜਿੱਤਿਆ ਹੈਗਾ?
ਇਹ ਵੀ ਭਾਜੀ ਆਪਣੀ ਫੈਮਿਲੀ ਨੂੰ ਸਪੋਰਟ ਕਰਦੇ ਨੇ, ਹੋਰ ਜੋ ਦਰਸ਼ਕ ਪਿਆਰ ਕਰਦੇ ਨੇ ਸਾਰਿਆਂ ਦੀ ਦੁਆਵਾਂ ਨਾਲ ਹੀ।
ਪਹਿਲੀ ਵਾਰ ਬੈਸਟ ਨਿਕਲਿਆ ਅੱਜ ਕੈਨੇਡਾ ਦੇ ਕੱਪ ਤੇ ਤੇ ਬਹੁਤ ਖੁਸ਼ੀ ਆ।
Thank you. Okay.
ਬਸ ਥੋੜਾ ਬੈਡ ਲੱਕ ਹੋ ਗਿਆ ਸੀ, ਮੈਚ ਹਾਰ ਗਏ ਤੋ, ਪਰ ਸਾਰੀ ਟੀਮ ਬਹੁਤ ਵਧੀਆ ਖੇਡੀ ਸਾਡੀ। ਸਾਰੇ ਨਵੇਂ ਮੁੰਡਿਆਂ ਨਾਲ, ਖੁਸ਼ੀ ਭਾਜੀ ਆ, ਦੁੱਲਾ ਆ, ਮੈਂ ਆ ਤੇ ਹੀਰਾ ਭੱਟ, ਅਸੀਂ ਪੁਰਾਣੇ ਆ, ਬਾਕੀ ਸਾਰੇ ਨਵੇਂ ਪਲੇਅਰ ਆ, ਚਿੱਤਪਾਲ ਪੁਰਾਣਾ ਆ ਤੇ ਸਾਰੀ ਟੀਮ ਸਾਡੀ ਬਹੁਤ ਵਧੀਆ ਜ਼ੋਰ ਮਾਰਦੇ ਮੁੰਡੇ। ਹਾਂਜੀ, ਬਸ ਸ਼ੋਲਡਰ ਦੀ ਇੰਜਰੀ ਸੀਗੀ ਤੇ ਸਾਰਿਆਂ ਨੂੰ ਬਹੁਤ ਹਾਂਜੀ, ਹੁਣ ਠੀਕ ਆ।
ਹੁਣ ਹੋਈ ਰਿਕਵਰੀ?
ਹਾਂਜੀ, ਬਾਬੇ ਦੀ ਮਿਹਰ ਨਾਲ।
ਤੇ ਟੀਮ ਚ ਕੀ
ਕਾਟ ਨਹੀਂ, ਸਾਰੀ ਟੀਮ ਨੇ ਬਹੁਤ ਵਧੀਆ ਜ਼ੋਰ ਮਾਰਿਆ, ਬਾਕੀ ਜਿੱਤ ਹਾਰ ਬਣੀ ਆ, ਕਿਸੇ ਨੇ ਜਿੱਤਣਾ ਇੱਕ ਨੇ।
ਆਪਣੇ ਫੈਨ
ਬਹੁਤ ਦਿਲੋਂ ਧੰਨਵਾਦ ਕਰਦਾ, ਸਾਰੇ ਮੈਨੂੰ ਇੰਨਾ ਪਿਆਰ ਕਰਦੇ ਆ ਤੇ ਇਦਾਂ ਹੀ ਮੈਨੂੰ ਪਿਆਰ ਕਰਦੇ ਰਹੋ। ਮੈਂ ਸਾਰਿਆਂ ਦੇ ਉਮੀਦਾਂ ਤੇ ਖਰਾ ਉਤਰਾਂ, ਉਹਨਾਂ ਦੀਆਂ ਦੁਆਵਾਂ ਸਦਕੇ ਮੈਂ ਜਿੱਥੇ ਤੱਕ ਆ। Thank you.
Kabaddi ਜਿੰਦਾ।